ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਾਰੇ ਠੀਕ ਠਾਕ ਹੋਰ ਸਾਰੇ ਭਰਾ ਠੀਕ ਹੋਣਗੇ। ਲਓ ਬਾਈ, ਮੱਕੀ ਤਾਂ ਬਹੁਤ ਜ਼ਿਆਦਾ ਹੀ ਉੱਗਰ ਆਈ ਆਪਣੀ, ਤੇ ਮੱਕੀ ਉੱਗਰੀ ਤਾਂ ਬਹੁਤ ਤੇ ਬਾਈ, ਪਰ ਮੈਂ ਰੂਟਾਵੇਟਰ ਆਪਾਂ ਕਦੇ ਮਾਰਿਆ ਨਹੀਂ ਸੀਗਾ, ਤੇ ਰੂਟਾਵੇਟਰ ਮੈਂ ਮਾਰਿਆ ਸੀਗਾ ਤੇ ਮੈਥੋਂ ਤਾਂ ਯਾਰ ਬਾਹਲਾ ਇਗੜ ਦੁਗੜਾ ਜਿਹਾ ਹੋ ਗਿਆ ਕੰਮ। ਤੇ ਬੱਦਲਵਾਈ ਹੋਈ ਪਈ ਆ। ਕਬੂਤਰ ਛੱਡਣ ਦੀ ਸਕੀਮ ਤਾਂ ਸੀਗੀ, ਪਰ ਹੁਣ ਨਹੀਂ ਛੱਡਦੇ। ਇੱਕ ਕਬੂਤਰ ਉਹ ਫਿਰਦਾ ਕਾਲਾ ਪੂੰਝਾ ਉਹਦਾ, ਇਹ ਤਾਂ ਫਿਰਦਾ ਆਪਣੇ ਵਾਹਣ 'ਚ ਬਹਿੰਦਾ ਫਿਰਦਾ। ਜੀ ਆ ਗਿਆ ਤਾਂ ਆ ਗਿਆ ਤਾਂ ਆ ਗਿਆ। ਹਾਂ, ਇੱਧਰ ਲੰਘ ਗਿਆ, ਉਹ ਫਿਰਦਾ ਇੱਥੇ ਹੀ ਫਿਰਦਾ। ਲਓ ਬਾਈ ਜੀ, vlog ਹੋ ਗਿਆ ਸਟਾਰਟ। ਤੇ ਮੱਕੀ ਆਪਣੀ ਉੱਗਰਦੀ ਵੀ ਆਉਂਦੀ ਹੈ ਬਾਈ, ਸੱਚ ਮੱਕੀ ਉੱਗਰਦੀ ਵੀ ਬਹੁਤ ਆਉਂਦੀ ਆ ਤੇ ਉੱਗਰੀ ਵੀ ਜਾਂਦੀ ਆ। ਕਾਰਨ ਇਹ ਸੀਗਾ ਬਈ ਥੋੜ੍ਹਾ ਜਿਹਾ ਮੀਂਹ ਪੈ ਗਿਆ ਨਾ ਉੱਤੋਂ, ਮੰਡ ਜੀ ਹੋ ਗਈ ਤਾਂ ਕਰਕੇ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ ਵੀਰ, ਜਾਨਵਰ ਆਪਣੇ ਸਾਰੇ ਬਹੁਤ ਚੰਗੇ ਉੱਡੇ ਕੱਲ੍ਹ ਦੂਜੇ ਦਿਨ ਹੀ ਕੱਢਿਆਂ ਨੂੰ ਹੋਇਆ ਇੱਕ ਹਿਸਾਬ ਦਾ, ਕਿਉਂਕਿ ਕੋਈ ਉੱਡਿਆ, ਕੋਈ ਇੱਕ ਡਾਈ ਉੱਡਿਆ ਸੀ, ਕੋਈ ਦੋ ਡਾਂਗਾ ਉੱਡਿਆ ਸੀ। ਇਹ ਕਬੂਤਰ ਨਿਕਲੇ। ਆਹ ਜੋੜੀ ਲੱਗੀ ਵੀ ਆ ਵੀਰੇ, ਤੇ ਆਹ ਬਾਈ ਕਬੂਤਰ ਇਹ ਵੀ। ਤੇ ਬਾਈ ਕਬੂਤਰ ਚੱਜ ਨਾਲ ਉੱਡੇ ਨਹੀਂ ਸੀ, ਕੋਈ ਇੱਕ ਡਾਈਆਂ ਉੱਡਿਆ ਸੀ, ਕੋਈ ਦੋ ਡਾਂਗਾਂ ਉੱਡਿਆ ਸੀ। ਸਪੈਸ਼ਲ ਬਾਈ ਆਪਣਾ ਕਬੂਤਰਾਂ ਵਾਲਾ ਰੂਮ ਆ, ਤੇ ਇੱਥੇ ਸਪੈਸ਼ਲ ਹੀ ਐਲ ਈ ਡੀ ਲਾਈ ਪਈ ਆ, ਤੇ ਕਮਰੇ ਦੇ ਵਿੱਚ ਹੀ ਬਾਈ ਕੋਲ ਹੀ ਆਪਣੇ ਖੁੱਡਾ ਹੈ। ਆ ਕਬੂਤਰੀਆਂ ਬੈਠੀਆਂ ਬਾਈ, ਉਧਰ ਕਬੂਤਰ ਫਿਰਦੇ ਆ। ਜੋੜੀਆਂ ਹਜੇ ਬਾਈ ਕੁਛ ਵੀ ਨਹੀਂ ਲਾਈਆਂ, ਸਿਰਫ ਪੰਜ ਸੱਤ ਜੋੜੀਆਂ ਲਾਈਆਂ। ਤੇ ਬਸ ਹੁਣ ਤਿਆਰੀ ਆ, ਸਾਫ਼ ਕਰਦੇ ਆ, ਕਿਉਂਕਿ ਬਾਈ ਝੋਨੇ ਝੋਨੇ ਦੇ ਸਪਰੇਅ ਕਰੀ ਜਾਂਦੇ ਸੀ। ਇੱਕ ਬਾਈ ਝੋਨਾ ਬੀਜ ਲਿਆ, ਉਹ ਵੀ ਪੰਗਾ ਹੀ ਕਰ ਲਿਆ। ਝੋਨਾ ਬੀਜ ਕੇ ਪੰਗਾ ਨਹੀਂ ਕਹਿ ਸਕਦਾ, ਮੂੰਹ ਚੋਂ ਨਿਕਲ ਗਿਆ, ਪੰਗਾ ਕਰ ਲਿਆ ਬਈ। ਸਾਡੇ ਬਈ ਅਸੀਂ ਮੇਰਾ ਪਿੰਡ ਸਾਰਾ ਹੀ ਝੋਨਾ ਬੀਜਦਾ, ਛੇ ਸੱਤ ਸਾਲ ਮੈਨੂੰ ਹੋ ਗਏ, ਤੇ ਦੂਜਿਆਂ ਨੂੰ ਕਈਆਂ ਨੂੰ ਤਾਂ ਬਈ ਦਸ ਦਸ ਸਾਲ ਹੋ ਗਏ। ਤੇ ਵੀ ਹੁਣ ਆਦਤ ਬਣ ਗਈ ਬਾਈ, ਠੀਕ ਆ। ਥੋੜ੍ਹਾ ਜਿਹਾ ਪਾਣੀ ਘੱਟ ਲੱਗਦਾ, ਥੋੜ੍ਹਾ ਜਿਹਾ ਰਿਆ ਵੀ ਮੰਨ ਕੇ ਚੱਲੋ ਸੌਖਾ ਜਾਂਦਾ। ਤੇ ਕਣੀਆਂ ਆਈਆਂ ਬਾਈ ਜੀ, ਕਣੀਆਂ ਆਈਆਂ। ਚਲੋ ਸਾਰੇ ਜਾਨਵਰ ਦਿਖਾਈਏ। ਤੇ ਆਹ ਜਾਨਵਰ ਲਿਆਂਦਾ ਇੱਕ ਆਪਾਂ, ਨਿਕਲੂ ਤਾਂ ਪਤਾ ਨਹੀਂ ਕਿਹੋ ਜਿਹਾ, ਲੈ ਤਾਂ ਆਂਦਾ ਬਈ। ਲੱਤਾਂ ਦਾ ਬੈਂਡ ਦੇਖੋ, ਹੋਰ ਨਹੀਂ ਮੈਨੂੰ ਪਤਾ ਨਿਕਲੂ, ਮੈਂ ਕਿਹੜਾ ਕਾ ਮੁੱਲ ਲੈ ਕੇ ਆਇਆ, ਇਹ ਕਿਸੇ ਲਿਹਾਜ਼ ਵਾਲੇ ਤੋਂ ਲਿਆਂਦੀ ਆ।
ਲਓ ਬਾਈ, ਆਹ ਸਾਰੇ ਬੱਚੇ ਆ, A to Z ਬੱਚੇ ਆ, ਬਸ ਚਾਰ ਕੁ ਵੱਡੇ ਆ ਇਹਦੇ ਚ।
ਕੁੱਤੀ ਤਾਂ ਸ਼ਰਮ ਵਾਲੀ ਸੀਗੀ ਗਾਂ ਵੀ ਹੈ।
ਤੇ ਮੇਰੇ ਕੋਲ ਤਾਂ ਬਾਈ ਹਜੇ ਕਬੂਤਰ ਕੱਢਣ ਵਾਲੇ ਹਜੇ ਪਏ ਹੋਣੇ ਆ ਦਸ, ਦਸ ਇੱਕ, ਉਹ ਬਾਰਾਂ ਕੱਢੇ ਵੀ ਆ, ਉਹ ਕਣੀਆਂ ਦਿਨ ਨਹੀਂ ਲੱਗਦਾ, ਉੜਦੇ ਨਹੀਂ। ਤੇ ਮੰਨ ਕੇ ਚੱਲੋ ਤੁਸੀਂ, ਆਹ ਦੇਖੋ, ਆਹ ਵੀ ਕੱਢਣ ਵਾਲੇ ਆ ਬਾਈ, ਠੀਕ ਆ। ਇਹਦੇ 'ਚ ਵੀ ਹੈਗੇ ਕੱਢਣ ਵਾਲੇ, ਕੱਢਣ ਵਾਲੇ ਤਾਂ ਇੱਕ ਦੋ ਹੀ ਆ, ਜਿਵੇਂ ਹੈਗੇ ਇਹਦੇ 'ਚ ਦੋ, ਦੋ ਤੇ ਇੱਕ ਤਿੰਨ, ਤਿੰਨ ਇਹਦੇ 'ਚ ਆ, ਗਿਆਰਾਂ ਹੋ ਗਏ, ਗਿਆਰਾਂ ਤੇ ਦੋ ਤੇਰਾਂ, ਤੇਰਾਂ ਤੇ ਬਾਰਾਂ ਪੱਚੀ ਹੋ ਗਏ ਨਾ, ਸਾਰੇ ਪੱਚੀ ਸੀ ਬਾਈ। ਵਿੱਚੋਂ ਕੁਛ ਕਿਸੇ ਨਾਲ ਆਪਣੀ ਮ- ਤਾਲਮੇਲ ਅਣਬਣ ਹੋ ਗਈ ਸੀ, ਬੰਦਾ ਲਿਹਾਜ਼ ਵਾਲਾ ਸੀ, ਵੈਸੇ ਹੀ ਬੋਲ ਬੋਲ ਪਏ, ਕੋਈ ਤਾਲਮੇਲ ਨਹੀਂ ਸਹੀ ਰਲਿਆ ਸਾਡਾ। ਤੇ ਫਿਰ ਉਹਦੇ ਬਾਈ ਜਿਹੜੇ ਕਬੂਤਰ ਸੀ ਬਸ ਸਾਰੇ ਫਿਰ ਆਪਾਂ ਚੁਕਾ ਤੇ। ਫਿਰ ਹੁਣ ਆਪਣੇ ਕੋਲੇ ਇੱਕ ਬੰਦੇ ਦੀ ਰਹਿ ਗਏ ਜੱਸੇ ਮੱਲਣ ਦੇ ਕਬੂਤਰ। ਤੇ ਬਈ ਕਣੀਆਂ ਵਾਹਵਾ ਆਈਆਂ ਤੇ ਜਨਸੰਖਿਆ ਫਿਰਦੀ ਹੈ ਤੇ ਉਹ ਪਤਾ ਨਹੀਂ ਕੀ ਉੱਥੇ, ਪਰ ਉਹਨੂੰ ਉਹ ਪਾਇਆ ਸੀ ਰੂਟ ਕਹਿ ਦਿੰਦੇ ਆ। ਤੇ ਲਓ ਬਾਈ ਜੀ, ਨਿੱਕਾ ਜਿਹਾ vlog ਮੈਂ ਤੁਰੇ ਫਿਰਦੇ ਨਹੀਂ ਬਣਾਤਾ। ਚਲੋ ਬਾਈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਰਨ ਲੱਗੇ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog।
ਆ ਵੇਖੀ ਨਹੀਂ ਬਈ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ ਵੀਰ, ਜਾਨਵਰ ਆਪਣੇ ਸਾਰੇ ਬਹੁਤ ਚੰਗੇ ਉੱਡੇ ਕੱਲ੍ਹ, ਦੂਜੇ ਦਿਨ ਹੀ ਕੱਢਿਆਂ ਨੂੰ ਹੋਇਆ ਇੱਕ ਹਿਸਾਬ ਦਾ, ਕਿਉਂਕਿ ਕੋਈ ਉੱਡਿਆ, ਕੋਈ ਇੱਕ ਡਾਈ ਉੱਡਿਆ ਸੀ, ਕੋਈ ਦੋ ਡਾਂਗਾ ਉੱਡਿਆ ਸੀ। ਇਹ ਕਬੂਤਰ ਨਿਕਲੇ, ਆਹ ਜੋੜੀ ਲੱਗੀ ਵੀ ਆ ਵੀਰੇ ਤੇ ਆਹ ਬਾਈ ਕਬੂਤਰ ਇਹ ਵੀ। ਤੇ ਬਾਈ ਕਬੂਤਰ ਚੱਜ ਨਾਲ ਉੱਡੇ ਨਹੀਂ ਸੀ, ਕੋਈ ਇੱਕ ਡਾਈਆਂ ਉੱਡਿਆ ਸੀ, ਕੋਈ ਦੋ ਡਾਂਗਾਂ ਉੱਡਿਆ ਸੀ। ਸਪੈਸ਼ਲ ਬਾਈ ਆਪਣਾ ਕਬੂਤਰਾਂ ਵਾਲਾ ਰੂਮ ਆ ਤੇ ਇੱਥੇ ਸਪੈਸ਼ਲ ਹੀ ਐਲ ਈ ਡੀ ਲਾਈ ਪਈ ਆ ਤੇ ਕਮਰੇ ਦੇ ਵਿੱਚ ਹੀ ਬਾਈ ਕੋਲ ਹੀ ਆਪਣੇ ਖੁੱਡਾ ਹੈ। ਆ ਕਬੂਤਰੀਆਂ ਬੈਠੀਆਂ ਬਾਈ, ਉਧਰ ਕਬੂਤਰ ਫਿਰਦੇ ਆ। ਜੋੜੀਆਂ ਹਜੇ ਬਾਈ ਕੁਛ ਵੀ ਨਹੀਂ ਲਾਈਆਂ, ਸਿਰਫ ਪੰਜ ਸੱਤ ਜੋੜੀਆਂ ਲਾਈਆਂ ਤੇ ਬਸ ਹੁਣ ਤਿਆਰੀ ਆ, ਸਾਫ਼ ਕਰਦੇ ਆ, ਕਿਉਂਕਿ ਬਾਈ ਝੋਨੇ ਝੋਨੇ ਦੇ ਸਪਰੇਅ ਕਰੀ ਜਾਂਦੇ ਸੀ। ਇੱਕ ਬਾਈ ਝੋਨਾ ਬੀਜ ਲਿਆ, ਉਹ ਵੀ ਪੰਗਾ ਹੀ ਕਰ ਲਿਆ। ਝੋਨਾ ਬੀਜ ਕੇ ਪੰਗਾ ਨਹੀਂ ਕਹਿ ਸਕਦਾ, ਮੂੰਹ ਚੋਂ ਨਿਕਲ ਗਿਆ, ਪੰਗਾ ਕਰ ਲਿਆ ਬਈ। ਸਾਡੇ ਬਈ ਅਸੀਂ ਮੇਰਾ ਪਿੰਡ ਸਾਰਾ ਹੀ ਝੋਨਾ ਬੀਜਦਾ, ਛੇ ਸੱਤ ਸਾਲ ਮੈਨੂੰ ਹੋ ਗਏ ਤੇ ਦੂਜਿਆਂ ਨੂੰ ਕਈਆਂ ਨੂੰ ਤਾਂ ਬਈ ਦਸ ਦਸ ਸਾਲ ਹੋ ਗਏ।
ਚੱਲ ਆ
ਤੇ ਵੀ ਹੁਣ ਆਦਤ ਬਣ ਗਈ ਬਾਈ, ਠੀਕ ਆ। ਥੋੜ੍ਹਾ ਜਿਹਾ ਪਾਣੀ ਘੱਟ ਲੱਗਦਾ, ਥੋੜ੍ਹਾ ਜਿਹਾ ਰਿਆ ਵੀ ਮੰਨ ਕੇ ਚੱਲੋ ਸੌਖਾ ਜਾਂਦਾ। ਤੇ ਕਣੀਆਂ ਆਈਆਂ ਬਾਈ ਜੀ, ਕਣੀਆਂ ਆਈਆਂ। ਚਲੋ ਸਾਰੇ ਜਾਨਵਰ ਦਿਖਾਈਏ। ਤੇ ਆਹ ਜਾਨਵਰ ਲਿਆਂਦਾ ਇੱਕ ਆਪਾਂ, ਨਿਕਲੂ ਤਾਂ ਪਤਾ ਨਹੀਂ ਕਿਹੋ ਜਿਹਾ, ਲੈ ਤਾਂ ਆਂਦਾ ਬਈ। ਲੱਤਾਂ ਦਾ ਬੈਂਡ ਦੇਖੋ, ਹੋਰ ਨਹੀਂ ਮੈਨੂੰ ਪਤਾ ਨਿਕਲੂ, ਮੈਂ ਕਿਹੜਾ ਕਾ ਮੁੱਲ ਲੈ ਕੇ ਆਇਆ, ਇਹ ਕਿਸੇ ਲਿਹਾਜ਼ ਵਾਲੇ ਤੋਂ ਲਿਆਂਦੀ ਆ। ਲਓ ਬਾਈ, ਆਹ ਸਾਰੇ ਬੱਚੇ ਆ, A to Z ਬੱਚੇ ਆ, ਬਸ ਚਾਰ ਕੁ ਵੱਡੇ ਆ ਇਹਦੇ ਚ।
ਕੁੱਤੀ ਤਾਂ ਜਰਮਨ ਸੀਗੀ ਗਾਂ ਵੀ ਹੈ।
ਤੇ ਮੇਰੇ ਕੋਲ ਤਾਂ ਬਾਈ ਹਜੇ ਕਬੂਤਰ ਕੱਢਣ ਵਾਲੇ ਹਜੇ ਪਏ ਹੋਣੇ ਆ ਦਸ ਦਸ ਇੱਕ, ਉਹ ਬਾਰਾਂ ਕੱਢੇ ਵੀ ਆ, ਉਹ ਕਣੀਆਂ ਦਿਨ ਨਹੀਂ ਲੱਗਦਾ, ਉੜਦੇ ਨਹੀਂ। ਤੇ ਮੰਨ ਕੇ ਚੱਲੋ ਤੁਸੀਂ, ਆਹ ਦੇਖੋ, ਆਹ ਵੀ ਕੱਢਣ ਵਾਲੇ ਆ ਬਾਈ, ਠੀਕ ਆ। ਇਹਦੇ 'ਚ ਵੀ ਹੈਗੇ ਕੱਢਣ ਵਾਲੇ, ਕੱਢਣ ਵਾਲੇ ਤਾਂ ਇੱਕ ਦੋ ਹੀ ਆ, ਜਿਵੇਂ ਹੈਗੇ ਇਹਦੇ 'ਚ ਦੋ ਦੋ ਤੇ ਇੱਕ ਤਿੰਨ, ਤਿੰਨ ਇਹਦੇ 'ਚ ਆ, ਗਿਆਰਾਂ ਹੋ ਗਏ, ਗਿਆਰਾਂ ਤੇ ਦੋ ਤੇਰਾਂ, ਤੇਰਾਂ ਤੇ ਬਾਰਾਂ ਪੱਚੀ ਹੋ ਗਏ ਨਾ, ਸਾਰੇ ਪੱਚੀ ਸੀ ਬਾਈ। ਵਿੱਚੋਂ ਕੁਛ ਕਿਸੇ ਨਾਲ ਆਪਣੀ ਮ- ਤਾਲਮੇਲ ਅਣਬਣ ਹੋ ਗਈ ਸੀ, ਬੰਦਾ ਲਿਹਾਜ਼ ਵਾਲਾ ਸੀ, ਵੈਸੇ ਹੀ ਬੋਲ ਬੋਲ ਪਏ, ਕੋਈ ਤਾਲਮੇਲ ਨਹੀਂ ਸਹੀ ਰਲਿਆ ਸਾਡਾ। ਤੇ ਫਿਰ ਉਹਦੇ ਬਾਈ ਜਿਹੜੇ ਕਬੂਤਰ ਸੀ ਬਸ ਸਾਰੇ ਫਿਰ ਆਪਾਂ ਚੁਕਾ ਤੇ। ਫਿਰ ਹੁਣ ਆਪਣੇ ਕੋਲੇ ਇੱਕ ਬੰਦੇ ਦੀ ਰਹਿ ਗਏ, ਜੱਸੇ ਮੱਲਣ ਦੇ ਕਬੂਤਰ। ਤੇ ਬਈ ਕਣੀਆਂ ਵਾਹਵਾ ਆਈਆਂ ਤੇ ਜਨਸੰਖਿਆ ਫਿਰਦੀ ਤੇ ਉਹ ਪਤਾ ਨਹੀਂ ਕੀ ਉੱਥੇ, ਪਰ ਉਹਨੂੰ ਉਹ ਪਾਇਆ ਸੀ, ਰੂਟ ਕਹਿ ਦਿੰਦੇ ਆ। ਤੇ ਲਓ ਬਾਈ ਜੀ, ਨਿੱਕਾ ਜਿਹਾ vlog ਮੈਂ ਤੁਰੇ ਫਿਰਦੇ ਨਹੀਂ ਬਣਾਤਾ। ਚਲੋ ਬਾਈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog।
ਆ ਵੇਖੀ ਬਈ।
ਲਓ ਜੀ ਬਾਈ, ਬਦਾਮ ਪਾਉਣ ਲੱਗੇ ਪਏ ਆ ਤੇ ਆ ਸ਼ੇਰ ਨੂੰ
ਟੁੱਕ ਦੇ ਅੱਠ।
ਹਾਂ ਟੁੱਕ ਤੇ ਬਦਾਮ ਪਾਉਣ ਲੱਗੇ ਪਏ ਆ। ਤੇ ਉਹ ਕਣਕ ਸਾਫ਼ ਕਰਕੇ ਲਿਆਇਆ ਕਬੂਤਰਾਂ ਨੂੰ ਧੋ ਕੇ। ਤੇ ਬਾਈ ਜੀ ਥੋੜ੍ਹਾ ਜਿਹਾ ਲੇਟ ਹੀ ਹੋ ਗਏ, ਬਾਈ ਜੱਸਾ ਆ ਗਿਆ ਸੀਗਾ ਤੇ ਬਾਈ ਜੱਸਾ ਬੈਠਾ ਰਿਹਾ ਇੱਥੇ। ਤੇ ਅੱਜ ਇਹਨਾਂ ਨੂੰ ਵੀ ਬਾਈ ਇੱਧਰ ਦੇਖੋ, ਲਓ ਬਈ ਹਨਾ, ਆ ਲਓ ਜੀ, ਕੱਲੇ ਕੱਲੇ ਕਬੂਤਰ ਨੂੰ ਬਾਈ ਬਦਾਮ ਚਗਾਈਦੇ ਆ। ਤੇ ਬਾਈ ਜੀ ਗਿਆਰਾਂ ਕਬੂਤਰ ਬਦਾਮ ਖਾਈ ਜਾਂਦੇ ਆ, ਹੁਣ ਦਿਨ ਨਹੀਂ ਲੱਗਦੇ ਹਨਾ, ਇਦੋਂ ਬਾਅਦ ਸੌਣ ਚੜ੍ਹ ਜਾਣਾ, ਕਬੂਤਰ ਕੱਢਣ 'ਚ ਵੀ ਲੇਟ ਹੋ ਗਏ ਸਗੋਂ। ਗਿਆਰਾਂ ਕਬੂਤਰ ਬਦਾਮ ਖਾਈ ਜਾਂਦੇ ਆ ਬਾਈ, ਛੱਡੇ ਗਏ ਤਾਂ ਛੱਡ ਦਿਆਂਗੇ, ਨਹੀਂ ਤਾਂ ਕੋਈ ਗੱਲ ਨਹੀਂ ਬਾਈ। ਲਓ ਵੀ ਮਿੱਤਰੋ, ਆਪਾਂ ਆਏ ਆ ਬਾਹਰੋਂ,
ਭੱਜਦੀ ਆ ਡੈਡੀ।
ਇੱਧਰ ਵੇਖੋ, ਉਹ ਸ਼ੈਂਪੂ, ਸਾਬਣ, ਸ਼ੈਂਪੂ, ਬਰਸ਼, ਕੰਮ ਵੇਖ ਲਓ ਬੰਦੇ ਦੇ। ਮੈਂ ਘਰੋਂ ਮਾੜਾ ਜਿਹਾ ਗਿਆ ਨਹੀਂ ਤੇ ਨਾਲ ਦੀ ਨਾਲ ਹੀ
ਬਦਾਮ ਤਾਂ ਪਾ ਦੇ।
ਬਦਾਮ ਪਾ ਤੇ ਸਿਰ ਵੀ ਧੋ ਦੀ ਸਵਾਰ ਕੇ, ਪਿੱਸੂ ਪਿੱਸੂ ਪੁੱਸੂ ਨਿਕਲ ਜਾਂਦੇ ਆ।
ਉਹ ਕੰਨਾਂ ਤੇ ਹੱਥ ਨਹੀਂ ਲਾਉਣਾ।
ਕੋਈ ਨਹੀਂ,
ਕੱਢ, ਉਹ ਭੱਜਦਾ ਇਹ।
ਕੋਈ ਗੱਲ ਨਹੀਂ। ਆਹ ਵੇਖ ਲਓ ਬਾਈ।
ਬਸ।
ਲਓ ਬਾਈ, ਇੱਕ ਆ ਖੜੀ, ਪਤਾ ਨਹੀਂ ਕੀ ਕਰਾਉਣੇ ਆ ਇਹਨੇ ਜਾਨਵਰ ਕੁਛ, ਮੈਨੂੰ ਵੀ ਸ਼ੌਂਕ ਇਹਨਾਂ ਨੂੰ ਨਿਕਲਿਆ ਨੂੰ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ ਵੀਰ, ਜਾਨਵਰ ਆਪਣੇ ਸਾਰੇ ਬਹੁਤ ਚੰਗੇ ਉੱਡੇ ਕੱਲ੍ਹ, ਦੂਜੇ ਦਿਨ ਹੀ ਕੱਢਿਆਂ ਨੂੰ ਹੋਇਆ ਇੱਕ ਹਿਸਾਬ ਦਾ, ਕਿਉਂਕਿ ਕੋਈ ਉੱਡਿਆ, ਕੋਈ ਇੱਕ ਡਾਈ ਉੱਡਿਆ ਸੀ, ਕੋਈ ਦੋ ਡਾਂਗਾ ਉੱਡਿਆ ਸੀ। ਇਹ ਕਬੂਤਰ ਨਿਕਲੇ। ਆਹ ਜੋੜੀ ਲੱਗੀ ਵੀ ਆ ਵੀਰੇ, ਤੇ ਆਹ ਬਾਈ ਕਬੂਤਰ ਇਹ ਵੀ। ਤੇ ਬਾਈ ਕਬੂਤਰ ਚੱਜ ਨਾਲ ਉੱਡੇ ਨਹੀਂ ਸੀ, ਕੋਈ ਇੱਕ ਡਾਈਆਂ ਉੱਡਿਆ ਸੀ, ਕੋਈ ਦੋ ਡਾਂਗਾਂ ਉੱਡਿਆ ਸੀ। ਸਪੈਸ਼ਲ ਬਾਈ ਆਪਣਾ ਕਬੂਤਰਾਂ ਵਾਲਾ ਰੂਮ ਆ ਤੇ ਇੱਥੇ ਸਪੈਸ਼ਲ ਹੀ ਐਲ ਈ ਡੀ ਲਾਈ ਪਈ ਆ, ਤੇ ਕਮਰੇ ਦੇ ਵਿੱਚ ਹੀ ਬਾਈ ਕੋਲ ਹੀ ਆਪਣੇ ਖੁੱਡਾ ਹੈ। ਆ ਕਬੂਤਰੀਆਂ ਬੈਠੀਆਂ ਬਾਈ, ਉਧਰ ਕਬੂਤਰ ਫਿਰਦੇ ਆ। ਜੋੜੀਆਂ ਹਜੇ ਬਾਈ ਕੁਛ ਵੀ ਨਹੀਂ ਲਾਈਆਂ, ਸਿਰਫ ਪੰਜ ਸੱਤ ਜੋੜੀਆਂ ਲਾਈਆਂ ਤੇ ਬਸ ਹੁਣ ਤਿਆਰੀ ਆ, ਸਾਫ਼ ਕਰਦੇ ਆ, ਕਿਉਂਕਿ ਬਾਈ ਝੋਨੇ ਝੋਨੇ ਦੇ ਸਪਰੇਅ ਕਰੀ ਜਾਂਦੇ ਸੀ। ਇੱਕ ਬਾਈ ਝੋਨਾ ਬੀਜ ਲਿਆ, ਉਹ ਵੀ ਪੰਗਾ ਹੀ ਕਰ ਲਿਆ। ਝੋਨਾ ਬੀਜ ਕੇ ਪੰਗਾ ਨਹੀਂ ਕਹਿ ਸਕਦਾ, ਮੂੰਹ ਚੋਂ ਨਿਕਲ ਗਿਆ, ਪੰਗਾ ਕਰ ਲਿਆ ਬਈ। ਸਾਡੇ ਬਈ ਅਸੀਂ ਮੇਰਾ ਪਿੰਡ ਸਾਰਾ ਹੀ ਝੋਨਾ ਬੀਜਦਾ, ਛੇ ਸੱਤ ਸਾਲ ਮੈਨੂੰ ਹੋ ਗਏ ਤੇ ਦੂਜਿਆਂ ਨੂੰ ਕਈਆਂ ਨੂੰ ਤਾਂ ਬਈ ਦਸ ਦਸ ਸਾਲ ਹੋ ਗਏ। ਤੇ ਵੀ ਹੁਣ ਆਦਤ ਬਣ ਗਈ ਬਾਈ, ਠੀਕ ਆ। ਥੋੜ੍ਹਾ ਜਿਹਾ ਪਾਣੀ ਘੱਟ ਲੱਗਦਾ, ਥੋੜ੍ਹਾ ਜਿਹਾ ਰਿਆ ਵੀ ਮੰਨ ਕੇ ਚੱਲੋ ਸੌਖਾ ਜਾਂਦਾ। ਤੇ ਕਣੀਆਂ ਆਈਆਂ ਬਾਈ ਜੀ, ਕਣੀਆਂ ਆਈਆਂ। ਚਲੋ ਸਾਰੇ ਜਾਨਵਰ ਦਿਖਾਈਏ। ਤੇ ਆਹ ਜਾਨਵਰ ਲਿਆਂਦਾ ਇੱਕ ਆਪਾਂ, ਨਿਕਲੂ ਤਾਂ ਪਤਾ ਨਹੀਂ ਕਿਹੋ ਜਿਹਾ, ਲੈ ਤਾਂ ਆਂਦਾ ਬਈ। ਲੱਤਾਂ ਦਾ ਬੈਂਡ ਦੇਖੋ, ਹੋਰ ਨਹੀਂ ਮੈਨੂੰ ਪਤਾ ਨਿਕਲੂ, ਮੈਂ ਕਿਹੜਾ ਕਾ ਮੁੱਲ ਲੈ ਕੇ ਆਇਆ, ਇਹ ਕਿਸੇ ਲਿਹਾਜ਼ ਵਾਲੇ ਤੋਂ ਲਿਆਂਦੀ ਆ।
ਲਓ ਬਾਈ, ਆਹ ਸਾਰੇ ਬੱਚੇ ਆ, A to Z ਬੱਚੇ ਆ, ਬਸ ਚਾਰ ਕੁ ਵੱਡੇ ਆ ਇਹਦੇ ਚ।
ਕੁੱਤੀ ਤਾਂ ਸ਼ਰਮ ਵਾਲੀ ਸੀਗੀ ਗਾਂ ਵੀ ਹੈ।
ਤੇ ਮੇਰੇ ਕੋਲ ਤਾਂ ਬਾਈ ਹਜੇ ਕਬੂਤਰ ਕੱਢਣ ਵਾਲੇ ਹਜੇ ਪਏ ਹੋਣੇ ਆ ਦਸ, ਦਸ ਇੱਕ, ਉਹ ਬਾਰਾਂ ਕੱਢੇ ਵੇ ਆ, ਉਹ ਕਣੀਆਂ ਦਿਨ ਨਹੀਂ ਲੱਗਦਾ, ਉੜਦੇ ਨਹੀਂ। ਤੇ ਮੰਨ ਕੇ ਚੱਲੋ ਤੁਸੀਂ, ਆਹ ਦੇਖੋ, ਆਹ ਵੀ ਕੱਢਣ ਵਾਲੇ ਆ ਬਾਈ, ਠੀਕ ਆ। ਇਹਦੇ 'ਚ ਵੀ ਹੈਗੇ ਕੱਢਣ ਵਾਲੇ, ਕੱਢਣ ਵਾਲੇ ਤਾਂ ਇੱਕ ਦੋ ਹੀ ਆ, ਜਿਵੇਂ ਹੈਗੇ ਇਹਦੇ 'ਚ ਦੋ, ਦੋ ਤੇ ਇੱਕ ਤਿੰਨ, ਤਿੰਨ ਇਹਦੇ 'ਚ ਆ, ਗਿਆਰਾਂ ਹੋ ਗਏ, ਗਿਆਰਾਂ ਤੇ ਦੋ ਤੇਰਾਂ, ਤੇਰਾਂ ਤੇ ਬਾਰਾਂ ਪੱਚੀ ਹੋ ਗਏ ਨਾ, ਸਾਰੇ ਪੱਚੀ ਸੀ ਬਾਈ। ਵਿੱਚੋਂ ਕੁਛ ਕਿਸੇ ਨਾਲ ਆਪਣੀ ਮ- ਤਾਲਮੇਲ ਅਣਬਣ ਹੋ ਗਈ ਸੀ, ਬੰਦਾ ਲਿਹਾਜ਼ ਵਾਲਾ ਸੀ, ਵੈਸੇ ਹੀ ਬੋਲ ਬੋਲ ਪਏ, ਕੋਈ ਤਾਲਮੇਲ ਨਹੀਂ ਸਹੀ ਰਲਿਆ ਸਾਡਾ। ਤੇ ਫਿਰ ਉਹਦੇ ਬਾਈ ਜਿਹੜੇ ਕਬੂਤਰ ਸੀ ਬਸ ਸਾਰੇ ਫਿਰ ਆਪਾਂ ਚੁਕਾ ਤੇ। ਫਿਰ ਹੁਣ ਆਪਣੇ ਕੋਲੇ ਇੱਕ ਬੰਦੇ ਦੀ ਰਹਿ ਗਏ ਜੱਸੇ ਮੱਲਣ ਦੇ ਕਬੂਤਰ। ਤੇ ਇਹ ਕਣੀਆਂ ਵਾਹਵਾ ਆਈਆਂ ਤੇ ਜਨਸੰਖਿਆ ਫਿਰਦੀ ਹੈ, ਤੇ ਉਹ ਪਤਾ ਨਹੀਂ ਕੀ ਉੱਥੇ, ਪਰ ਉਹਨੂੰ ਉਹ ਪਾਇਆ ਸੀ ਰੂਟ ਕਹਿ ਦਿੰਦੇ ਆ। ਤੇ ਲਓ ਬਾਈ ਜੀ, ਨਿੱਕਾ ਜਿਹਾ vlog ਮੈਂ ਤੁਰੇ ਫਿਰਦੇ ਨਹੀਂ ਬਣਾਤਾ। ਚਲੋ ਬਾਈ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog।
ਆ ਵੇਖੀ ਬਈ। ਪਲੀਜ਼ ਕਰਕੇ ਚਲੋ।
ਲਓ ਬਾਈ ਮਿੱਤਰੋ, ਇਹਨੂੰ ਤਾੜੀ ਬੈਠੇ ਪਤਾ ਨਹੀਂ ਕਾਹ ਤੋਂ, ਤੇ ਇਹ ਟੋਕਰੀ ਤਾੜੀ ਬੈਠੇ ਸੀ। ਲਓ ਬਾਈ ਮਿੱਤਰੋ, ਦੋ ਵਾਲੀ ਪੀ ਲਈ ਹੈ ਚਾਹ ਤੇ ਕੰਮ ਧੰਦੇ ਹੁਣ ਮੇਰੇ ਤਾਂ ਕੰਮ ਧੰਦਾ ਮੇਨ ਪੱਠੇ ਜ਼ਰੂਰੀ ਹੈ, ਨਹੀਂ ਫਿਰ ਕਾਲ ਇੰਨੀ ਕੁ ਵੜਦੀ ਹੈ, ਗੱਲਾਂ ਹੀ ਛੱਡ ਦਿਓ।
ਓਏ ਆ ਜਾ, ਨਿਕਲਣਾ ਨਿਕਲ ਜੂ।
ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ ਭਰਾ ਬਣ ਕੇ। ਬੱਚੇ ਵੇਖੀ ਯਾਰ, ਬੱਚੇ ਅੱਜ ਸੁਬਾਹ ਦੇ ਨਿਗਾਹ ਹੀ ਨਹੀਂ ਮਾਰੀ, ਤੇ ਬੱਚਿਆਂ ਨੂੰ ਮਾਰ ਕੇ ਨਿਗਾਹ ਬਈ ਸੈੱਟ ਹੈ, ਓਕੇ ਹੈ। ਇੱਕ ਤਾਂ ਕਾਂਡੂੜ ਜਿਹੇ ਯਾਰ ਖਿਲੇ ਤੇ ਦੂਜਾ ਬੈਠਾ ਇਹ ਸਹੀ ਆ। ਉਹ ਥੋੜ੍ਹਾ ਜਿਹਾ ਨਾ ਖੁੰਝ ਤੋਂ ਉਹਦੇ ਖੰਭ ਖੁੰਭ ਤਾਂ ਨਹੀਂ ਖਾਧੇ, ਖੰਭ ਖਾਂਦੇ ਹੁੰਦੇ ਤਾਂ ਜਮਾਂ ਹੀ ਉਹ ਕਬੂਤਰੀ ਬਾਜੀਆਂ ਵਾਲੇ ਦੀ ਭੈਣ ਆ। ਤੇ ਆਹ ਬਰੜਾ ਕਬੂਤਰ ਲਾਇਆ ਉਹਦੇ ਨਾਲ। ਤੇ ਇਹ ਬਾਈ ਡਿੱਗ ਪਈ ਸੀਗੀ, ਇਹ ਡਿੱਗਣ ਕਰਕੇ ਮੁੜ ਕੇ ਸਿੱਧੀ ਨਹੀਂ ਹੋਈ, ਸਿੱਧੀ ਨਾ ਹੋਣ ਕਰਕੇ ਫਿਰ ਆਪਾਂ ਮੈਂ ਕਿਹਾ ਯਾਰ ਚੱਲ ਕੋਈ ਨਹੀਂ ਬੱਚਿਆਂ ਨੂੰ ਰੱਖਾਂਗੇ, ਇਹ ਕਿਹੜਾ ਬਹੁਤ ਅੱਛੀ ਬਰੀਡ ਹੈ। ਤੇ ਮੇਰਾ ਭਰਾ ਬਣੇ ਯਾਰ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਸਪੋਰਟ ਹੀ ਹੁੰਦੀ ਆ ਯਾਰ ਬਾਈ, ਮਾੜਾ ਜਿਹਾ ਬੰਦੇ ਦਾ ਮਨੋਬਲ ਵੱਧ ਜਾਂਦਾ। ਇੱਧਰ ਨੂੰ ਬੱਦਲ ਬਣਿਆ ਖੜਾ ਤੇ ਇੱਧਰ ਆਪਣੇ ਇੰਨੀ ਧੁੱਪ ਆ, ਵਾਟਰ ਵਰਕਸ ਦੀ ਟੈਂਕੀ ਤੇ ਕੋਈ ਸ਼ੈ ਨਹੀਂ ਦੀਂਦੀ।
ਲੋ ਬਾਈ ਮਿੱਤਰੋ, ਪਟਰੀਆਂ ਸਾਫ਼ ਕਰ ਲਾ ਪਹਿਲਾਂ ਦਾਣੇ। ਇਹ ਮੈਂ ਕਿ ਜੂਤ ਨੂੰ ਆਖਿਆ ਇਹਨਾਂ ਨੂੰ ਦਾਣੇ ਪਾ ਚੱਲ ਗਏ, ਇਹਨਾਂ ਨੂੰ ਦਾਣੇ ਪਾ ਕੇ ਬਈ ਚੱਲਦੇ ਆ ਫਿਰ ਆਪਾਂ ਪਾਣੀ ਲਿਆਉਣਾ। ਪਾਸੇ ਹੋ ਜਾ। ਤੇ ਕਬੂਤਰਾਂ ਅੱਜ ਇਹਨਾਂ 'ਚ ਫੜ ਕੇ ਕਬੂਤਰਾਂ ਜੋੜੀਆਂ ਲਾ ਦਿੰਨੇ ਆ, ਤੇ ਇੱਕ ਜੋੜੀ ਫੜਦੇ ਆ, ਵੇਖ ਕੇ ਉਹਦੇ ਹਿਸਾਬ ਨਾਲ ਲਾਵਾਂਗੇ। ਦਾਣੇ ਬਸ ਲਿਮਟ ਨਾਲ ਹੀ ਪਾਈਦੇ ਆ। ਤੇ ਲਓ ਜੀ, ਇਹਦੇ ਪਟਾ ਤੇ ਸੰਗਲੀ ਵਿਚਾਰੀ ਦੀ ਪਾਤੀ ਤੇ ਜਵਾਕਾਂ ਵਾਲੀ ਗੱਲ ਪੂਰਾ ਭਰ ਹੈਗੀ ਆ ਉਹ। ਇਹਨੂੰ ਸਹੀ ਕਰਕੇ ਉੱਥੇ ਠੱਲ ਬਹਿ, ਜੇ ਬਹਿ ਗਈ ਤਾਂ ਠੀਕ ਆ, ਖੋਲ ਦੇ ਯਾਰ, ਪੂਰਾ ਭਰ ਹੈਗੀ ਆ, ਕੋਈ ਬਿੰਦ ਬਿੰਦ ਝੱਟ ਬੰਨਣੀ ਹੋਵੇ ਤਾਂ ਬੰਨ੍ਹ ਦਿਆ ਕਰਾਂਗੇ।
ਤੈਨੂੰ ਮੈਂ ਕਿਹਾ ਸੀਗਾ
ਲਓ ਬਈ, ਇਹਨਾਂ ਦੇ ਜਵਾਕਾਂ ਵਾਲੇ ਕੰਮ ਵੇਖੋ।
ਆਵੇ ਨੇ।
ਤੇ ਇਹਨਾਂ ਨੇ ਚਲੋ ਕੋਈ ਗੱਲ ਨਹੀਂ, ਬੰਨਤੀ ਤਾਂ ਵੈਸੇ ਇਹਨੂੰ ਬੰਨਣੀ ਪਿਆ ਕਰੂ ਰੋਟੀ ਰੂਟੀ ਖਾਣ ਵੇਲੇ, ਨਹੀਂ ਇਹ ਕੋਲੇ ਹੀ ਬੈਠੀ ਰਹਿੰਦੀ ਹੈ। ਤੇ ਚਲੋ ਉਹ ਹੱਥ ਹੁੱਥ ਧੋ ਚਲੋ।
ਗਈ ਮੈਂ ਤਾਂ ਨਹੀਂ ਖੋਲੀ।
ਲਓ ਬਾਈ, ਹੁਣ ਪੱਠੇ ਵੱਢ ਲਏ, ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਉਹ ਲੈ ਗਿਆ ਸੀ ਨਾਲ ਡਾਕਟਰ, ਡਾਕਟਰ ਜਸਨਦੀਪ ਸਿੰਘ ਜੱਸਾ, ਉਹ ਲੈ ਗਿਆ ਸੀ। ਬਾਈ ਸਾਈ ਤੁਹਾਨੂੰ ਕਬੂਤਰ ਵਿਖਾਉਣਾ, ਕਬੂਤਰ ਵਿਖਾਉਣਾ। ਇਹ ਕਬੂਤਰ ਬਾਈ ਮੈਂ ਤਾਂ ਨਾ ਵੇਖਿਆ ਹੀ ਚੱਜ ਨਾਲ ਅੱਜ ਆ। ਆਹ ਕਬੂਤਰ, ਆਹ ਕਬੂਤਰ ਦੀ ਗੱਲਬਾਤ ਵੇਖੋ ਬਈ ਹੈਗੀ ਆ ਕਿ ਨਹੀਂ, ਵਾਕਈ ਗੱਲਬਾਤ ਹੈਗੀ ਆ ਨਾ। ਮੈਂ ਨਾ ਵੀ ਕਿਆ ਗੱਲਬਾਤ ਇਹਦੀ ਨਹੀਂ ਯਾਰ। ਮੈਂ ਤਾਂ ਨਾ ਕਬੂਤਰ ਗੌਰ ਨਾਲ ਬੱਚੀ ਲੱਗਿਆ ਸੀ ਕਿਸੇ ਕੋਲੋਂ, ਐਂ ਜੋੜੀ ਆਈ ਸੀ ਬਣੀ ਤਣੀ ਤੇ ਐਂ ਛੱਡਤੀ ਸੀ, ਤੇ ਦਾਣਾ ਪਾਣੀ ਪਾ ਕੇ ਪਾਸੇ ਹੋ ਜਾਂਦੀ ਨਿਗਾਹ ਮਾਰ ਕੇ, ਤੇ ਇੰਨੀ ਨਿਗਾਹ ਨਹੀਂ ਮਾਰੀ ਸੀਗੀ ਗੌਰ ਨਾਲ। ਮੈਂ ਨਾ ਪਾਸੇ ਹੀ ਪਾਸੇ ਪਾਸੇ। ਕਿਆ ਕਬੂਤਰ ਦੀ ਗੱਲਬਾਤ ਆ ਬਾਈ ਯਾਰ। ਬੰਦਾ ਲਿਆ ਜਾ ਸੀ ਜਿਹੜਾ ਛੱਡ ਕੇ ਗਿਆ ਸੀ। ਬਹੁਤ ਘੈਂਟ ਕਬੂਤਰ ਆ ਇਹ। ਇਹਨੂੰ ਬਈ ਮਿਲਾਉਣੇ ਆ ਹੁਣ, ਬਸ ਬੱਚੇ ਜੇ ਪਲ ਜਾਣ। ਵੇਖੀ ਚੋਗ ਦਿੱਤੀ ਆ, ਦਿੱਤੀ ਆ, ਫੁੱਲ ਦਿੰਦੇ ਆ।
ਹਾਂ।
ਪਾਣੀ ਦੇ ਦੇ ਥੋੜ੍ਹਾ ਜਿਹਾ ਚੰਗਾ।
ਹਜੇ ਡਈ ਛੰਗਲੀ।
ਲਓ ਬਾਈ ਮਿੱਤਰੋ, ਉਰੇ ਆ ਜਾਓ ਯਾਰ, ਇਹ ਗੱਲ ਤਾਂ ਸੁਣ ਲਓ। ਲਓ ਬਾਈ, ਪੱਠੇ ਵੱਢ ਲਏ ਯਾਰ, ਤੇ ਪੱਠੇ ਵੱਢ ਕੇ ਪਾ ਕੇ ਨਹਾ ਕੇ ਫੇਰ ਮਿਲਦੇ ਆ ਤੁਹਾਨੂੰ, ਤੇ ਨਾਲੇ ਅੱਜ ਝੋਨਾ ਝੋਨਾ ਦਿਖਾਉਣੇ ਆ।
ਆਪਾਂ ਜੀ ਕਬੂਤਰੀ ਛੇੜਦੇ ਆ। ਛੇੜੀ ਸੀ ਆ ਬੈਠੀ ਚੀਨੀ। ਛੇੜੀ ਨਹੀਂ ਜਾਂਦੀ ਜੀ। ਖੜਦਾ ਡੰਡੇ ਨਾਲ ਛੇੜਦਾ। ਉਹ ਜਾਂਦੀ, ਉਹ ਜਾਂਦੀ, ਆ ਜਾਂਦੀ।
ਲਓ ਬਈ ਮਿੱਤਰੋ, ਆਪਾਂ ਵੱਢਦੇ ਸੀਗੇ ਪੱਠੇ, ਪੱਠੇ ਵੱਢ ਕੇ ਕੁਤਰ ਕੇ ਪਸ਼ੂਆਂ ਨੂੰ ਪਾ ਕੇ ਨਿਬੇੜਤਾ ਕੰਮ। ਤੇ ਬਾਈ ਜੀ ਦੋ ਇੱਕ ਕਬੂਤਰੀ ਛੱਡੀ ਸੀ ਚੀਨੀ, ਉਹ ਡਿੱਗ ਪਈ ਆ, ਵੇਖਣ ਚੱਲੇ ਆ, ਡਿੱਗੀ ਵੀ ਇੱਧਰ ਆਪਣੇ ਕਮਰਾਂ ਘਰ ਕੋਲੇ ਬਾਹਰ ਬਾਹਰ ਉੱਥੇ ਡਿੱਗ ਪਈ ਬੋਹੜ 'ਚ, ਵੇਖ ਕੇ ਆਉਂਦੇ ਆ ਹੁਣ। ਲਓ ਬਾਈ ਮਿੱਤਰੋ, ਅੱਜ ਆਪਾਂ ਕੁੱਤਿਆਂ ਦੀ ਵੀ ਡੀਵਾਰਮਿੰਗ ਕਰਤੀ। ਇਹਨਾਂ ਨੂੰ ਜੀਆਂ ਦੀ ਗੋਲੀ ਦਿੱਤੀ ਨੂੰ ਵਾਹਵਾ ਚਿਰ ਹੋ ਗਿਆ, ਕੁੱਤੀ ਦੇ ਗਿੱਡਾਂ ਗੁੱਡਾਂ ਹੀ ਆਉਣ ਲੱਗ ਪਈਆਂ ਸੀਗੀਆਂ ਤੇ ਇਹਨਾਂ ਦੀ ਡੀਵਾਰਮਿੰਗ ਕਰਤੀ। ਉਹ ਨਿੱਕੇ ਕਤੂਰੇ ਜਿਹੇ ਨੂੰ ਦੇਤੀ, ਚੱਲ ਉਹ ਜਵਾਕ ਲਿਆਏ ਆ ਤੇ ਚੱਲ ਆਓ ਬਾਈ। ਤੇ ਹੁਣ ਆਪਾਂ ਬਾਈ ਜੀ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਛਤਰੀਆਂ ਬਾਈ ਹਜੇ ਆਪਣੀਆਂ ਲੱਗੀਆਂ ਵਾਂਗਾਂ ਲਾਉਣੇ ਆ ਬਸ ਉਹਨਾਂ ਨੂੰ ਵੀ। ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ, ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ, ਤੇ ਕੋਈ ਭੁੱਲ ਚੁੱਕ ਦੀ ਖਿਮਾ ਹੋਵੇ ਤਾਂ ਵੀਰੇ ਮਾਫ ਕਰਿਓ। ਤੇ ਜਵਾਕ ਜੱਲੇ ਤੁਹਾਨੂੰ ਵਿਖਾ ਦਿੰਦੇ ਆ ਕੀ ਕਰੀ ਜਾਂਦੇ ਆ, ਤੇ ਭਰਾ ਬਣ ਕੇ ਸਪੋਰਟ ਕਰਿਆ ਕਰੋ ਯਾਰ। ਹਾਂ ਬੈਠੇ ਜਵਾਕਾਂ ਖਾਤਰ ਕਰ ਦਿਆ ਕਰੋ ਸਪੋਰਟ।